ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਤਿੰਨ ਇੱਦਾਂ ਦੇ ਫੰਡਾਮੈਂਟਲੀ ਸਟਰੋਂਗ ਸ਼ੇਅਰ ਲੈ ਕੇ ਆਏ ਹਾਂ, ਜਿਨ੍ਹਾਂ ਵਿੱਚ ਤੁਸੀਂ SIP ਵੀ ਕਰ ਸਕਦੇ ਆ ਅਤੇ ਸਟੋਕ ਨੂੰ ਵੀ ਬਾਈ ਕਰ ਸਕਦੇ ਆ। ਸਟੋਕ ਜਿਹੜੇ ਹੈਗੇ ਆ ਕਾਫੀ ਸਟਰੋਂਗ ਆ, ਕੰਪਨੀਆਂ ਕਾਫੀ ਸਟਰੋਂਗ ਹੈਗੀਆਂ ਵਾ ਅਤੇ ਆਉਣ ਵਾਲੇ ਟਾਈਮ ਵਿੱਚ ਇਹਨਾਂ ਦੀ ਪੋਟੈਂਸ਼ੀਅਲ ਕਾਫੀ ਹੈਗੀ ਆ ਸਟੋਕ ਦੀ ਗਰੋਥ ਦੀ, ਅਤੇ ਕੰਪਨੀਆਂ ਕਾਫੀ ਗਰੋਥ ਵਾਲੀਆਂ ਹੈਗੀਆਂ ਵਾ। ਤੁਸੀਂ ਇਹਨਾਂ ਨੂੰ ਆਪਣੀ ਰਡਾਰ ਵਿੱਚ ਰੱਖ ਸਕਦੇ ਆ ਅਤੇ ਇਹਨਾਂ ਵਿੱਚ ਇਨਵੈਸਟਮੈਂਟ ਆਪਣੀ ਕਰ ਸਕਦੇ ਆ। ਇਹ ਕਿਸੇ ਵੀ ਤਰ੍ਹਾਂ ਦੀ ਬਾਏ ਜਾਂ ਸੈਲ ਦੀ ਰੈਕਮੈਂਡੇਸ਼ਨ ਬਿਲਕੁਲ ਨਹੀਂ ਹੈਗੀ। ਇਹ ਜਿਹੜੀ ਵੀਡੀਓ ਐਜੂਕੇਸ਼ਨ ਪਰਪਸ ਲਈ ਬਣਾਈ ਜਾ ਰਹੀ ਆ ਅਤੇ ਤੁਸੀਂ ਆਪਣਾ ਐਨਾਲਾਈਜ਼ ਵੀ ਇਹਦੇ ਵਿੱਚ ਕਰ ਸਕਦੇ ਆ, ਠੀਕ ਹੈ ਜੀ। ਜੇਕਰ ਤੁਸੀਂ ਵੀਡੀਓ ਤੋਂ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਵੋ, ਤਾਂ ਕਿ ਆਪਾਂ ਇੱਦਾਂ ਦੀ ਵੀਡੀਓ ਹੋਰ ਲੈ ਕੇ ਆਉਂਦੇ ਰਹੀਏ। ਨੰਬਰ 1 'ਤੇ ਜੇ ਗੱਲ ਕਰੀਏ, ਨੰਬਰ 1 'ਤੇ ਜਿਹੜੀ ਕੰਪਨੀ ਹੈਗੀ ਉਹਦਾ ਨਾਮ ਹੈਗਾ Tata Power ਕੰਪਨੀ ਲਿਮਟਿਡ, ਠੀਕ ਹੈ ਜੀ। ਸਟੋਕ ਦਾ ਜਿਹੜਾ ਪ੍ਰਾਈਸ ਹੈਗਾ ਅੱਜ ਦੇ ਦਿਨ 404 ਰੁਪਏ 'ਤੇ ਟ੍ਰੇਡ ਕਰ ਰਿਹਾ, ਠੀਕ ਹੈ ਜੀ। ਜੇ ਆਪਾਂ ਸਟੋਕ ਦੇ ਪ੍ਰਾਈਸ ਦੀ ਗੱਲ ਕਰੀਏ, ਅੱਜ ਤੋਂ 5 ਸਾਲ ਪਹਿਲਾਂ ਜਿਹੜੀ ਇਹਦੀ ਸਟੋਕ ਦਾ ਪ੍ਰਾਈਸ ਸੀਗਾ 28 ਰੁਪਏ ਟ੍ਰੇਡ ਕਰ ਰਿਹਾ ਸੀਗਾ 8 ਮਈ 2020 ਨੂੰ, ਅਤੇ ਅੱਜ ਦੇ ਦਿਨ ਦੇਖੀਏ 404 ਰੁਪਏ ਟ੍ਰੇਡ ਕਰ ਰਿਹਾ ਵਾ। ਇਸ ਕੰਪਨੀ ਨੇ ਪਿਛਲੇ 5 ਸਾਲਾਂ ਵਿੱਚ 600% ਤੋਂ ਵੀ ਜ਼ਿਆਦਾ ਦੀ ਰਿਟਰਨ ਦਿੱਤੀ ਹੈ, ਠੀਕ ਹੈ ਜੀ। ਕੰਪਨੀ ਦਾ ਜਿਹੜਾ ਮਾਰਕੀਟ ਕੈਪ ਹੈਗੀ 1 ਲੱਖ ਕਰੋੜ ਤੱਕ ਦੀ ਹੈਗੀ ਆ, ਠੀਕ ਹੈ ਜੀ। ਜਿਹੜਾ PE ਹੈਗਾ ਉਹ 34 ਹੈਗਾ ਵਾ, ਠੀਕ ਹੈ ਜੀ। ਜਿਹੜਾ ਕੰਪਨੀ ਹਰੇਕ ਸਾਲ ਡਿਵੀਡੈਂਡ ਵੀ ਦਿੰਦੀ ਆ। ਇਸ ਕੰਪਨੀ ਵਿੱਚ ਮੈਂ ਵੀ ਇਨਵੈਸਟਮੈਂਟ ਕੀਤੀ ਸੀਗੀ, 250 ਰੁਪਏ 'ਤੇ ਮੈਂ ਖਰੀਦਿਆ ਸੀਗਾ ਅਤੇ 400 ਰੁਪਏ 'ਤੇ ਇਹਨੂੰ ਮੈਂ ਵੇਚ ਦਿੱਤਾ ਸੀਗਾ ਜੀ, ਠੀਕ ਹੈ ਜੀ, ਆਪਣਾ ਪ੍ਰੋਫਿਟ ਮਾਰਜਨ ਕੱਢ ਕੇ। ਜੇ ਆਪਾਂ ਕੰਪਨੀ ਦੇ ਬਿਜ਼ਨਸ ਮਾਡਲ ਦੀ ਗੱਲ ਕਰੀਏ, ਕੰਪਨੀ EV charging station ਦਾ ਕੰਮ ਕਰਦੀ ਹੈ, ਠੀਕ ਹੈ ਜੀ। ਸਾਰਿਆਂ ਨਾਲੋਂ ਵੱਡੀ ਕੰਪਨੀ ਇਹੀ ਹੈ ਜਿਹੜੀ ਪਾਵਰ ਸੈਕਟਰ ਦੇ ਵਿੱਚ ਇਹ ਕੰਮ ਕਰਦੀ ਹੈ, ਠੀਕ ਹੈ ਜੀ। ਕੰਪਨੀ ਦੀ ਡਿਸਟ੍ਰੀਬਿਊਟਰ ਇੰਸਟਾਲਡ ਕਪੈਸਿਟੀ ਹੈਗੀ ਆ 56% ਸੋਲਰ ਤੋਂ, 22% ਸੋਲਰ ਤੋਂ ਹੈਗੀ ਆ, 7% ਵਿੰਡ ਤੋਂ ਹੈਗੀ ਆ, ਵੇਸਟ ਹੀਟ ਤੋਂ ਹੈਗੀ 3%, ਹਾਈਡਰੋ ਤੋਂ 6%, ਥਰਮਲ ਪਲਾਂਟ ਤੋਂ ਜਿਹੜੀ ਹੈਗੀ ਆ 62% ਦੀ, ਠੀਕ ਹੈ ਜੀ। ਕੰਪਨੀ ਦਾ ਜਿਹੜਾ ਰੈਵਨਿਊ ਹੈਗਾ ਥਰਮਲ ਤੋਂ, ਥਰਮਲ, ਹਾਈਡਰੋ ਅਤੇ ਕੋਲ ਤੋਂ ਹੈਗਾ 32% ਦਾ, ਰੀਨਿਊਏਬਲ ਐਨਰਜੀ ਤੋਂ ਹੈਗਾ 14% ਦਾ, ਟਰਾਂਸਮਿਸ਼ਨ ਅਤੇ ਡਿਸਟ੍ਰੀਬਿਊਸ਼ਨ ਤੋਂ ਹੈਗਾ 54% ਦਾ, ਠੀਕ ਹੈ ਜੀ। ਕੰਪਨੀ ਦਾ ਜੋ ਟਾਰਗੇਟ ਹੈਗਾ 2030 ਤੱਕ ਇਹਨਾਂ ਨੇ 500 ਗੀਗਾਵਾਟ ਦੀ ਬਿਜਲੀ ਪੈਦਾ ਕਰਨੀ ਹੈ ਜੀ। ਉਸ ਤੋਂ ਇਲਾਵਾ ਇਹਨਾਂ ਨੇ ਜਿਹੜੀ 20 ਗੀਗਾਵਾਟ ਜਿਹੜੀ ਗ੍ਰੀਨ ਐਨਰਜੀ 2030 ਤੱਕ ਪੈਦਾ ਕਰਨੀ ਹੈ ਜੀ। ਕੰਪਨੀ ਕੋਲ 20,000 ਕਰੋੜ ਦਾ ਜਿਹੜਾ ਆਰਡਰ ਬੁੱਕ ਵੈਲਿਊ ਹੈਗੀ ਹੈ, ਠੀਕ ਹੈ ਜੀ। ਕੰਪਨੀ ਜੇ ਮਾਰਕੀਟ ਕੈਪ ਦੀ ਗੱਲ ਕਰੀਏ, ਕੰਪਨੀ ਦੀ ਮਾਰਕੀਟ ਕੈਪ ਹੈਗੀ 1,29,000 ਕਰੋੜ ਦੀ ਹੈਗੀ ਹੈ ਜੀ। ਜਿਹੜਾ ਕਰੰਟ ਪ੍ਰਾਈਸ ਚੱਲ ਰਿਹਾ ਜੀ 405 ਰੁਪਏ ਚੱਲ ਰਿਹਾ ਵਾ ਜੀ। ਹਾਈ 'ਤੇ ਜਿਹੜਾ ਸ਼ੇਅਰ ਪ੍ਰਾਈਸ ਗਿਆ ਸੀ ਉਹ 495 'ਤੇ ਗਿਆ ਸੀਗਾ ਅਤੇ ਜਿਹੜਾ ਲੋ ਹੈਗਾ ਵਾ ਉਹ 257 'ਤੇ ਗਿਆ ਸੀਗਾ। ਪੀ ਰੇਸ਼ੋ ਇਸ ਟਾਈਮ ਕਾਫੀ ਹਾਈ ਹੋ ਗਿਆ ਵਾ। ਜਦੋਂ ਮੈਂ ਖਰੀਦਿਆ ਸੀ ਉਦੋਂ ਕਾਫੀ ਲੋ ਹੁੰਦਾ ਸੀਗਾ ਅਤੇ ਮੈਂ ਤਾਂ ਕਰਕੇ ਬਾਈ ਕੀਤਾ ਸੀਗਾ। ਡਿਵੀਡੈਂਡ ਯੀਲਡ, ਜਿਹੜਾ ਡਿਵੀਡੈਂਡ ਯੀਲਡ ਉਹ ਹੁੰਦਾ ਜਦੋਂ ਕੰਪਨੀ ਪ੍ਰੋਫਿਟ ਕਰਦੀ ਹੈ ਅਤੇ ਆਪਣਾ ਕੁਝ ਹਿੱਸਾ ਜਿਹੜਾ ਲਾਭ ਦਾ ਹੁੰਦਾ ਵਾ ਉਹ ਬੰਦਿਆਂ ਨੂੰ ਦਿੰਦੀ ਹੈ, ਅਤੇ ਮੈਂ ਵੀ ਡਿਵੀਡੈਂਡ ਮਿਲਿਆ ਸੀ ਮੈਨੂੰ ਵੀ। ਅਤੇ ਇਹ ਡਿਵੀਡੈਂਡ ਜਿਹੜਾ ਹੁੰਦਾ ਤੁਹਾਡੇ ਬੈਂਕ ਅਕਾਊਂਟ ਵਿੱਚ ਜੋ ਅਟੈਚ ਹੁੰਦਾ ਡੀਮੈਂਟ ਅਕਾਊਂਟ ਨਾਲ, ਉਹਦੇ ਵਿੱਚ ਡਾਇਰੈਕਟ ਹੁੰਦਾ ਵਾ, ਠੀਕ ਹੈ ਜੀ। ਜਿਹੜੀ ਰਿਟਰਨ ਔਨ ਇਕੁਇਟੀ ਹੈਗੀ ਉਹ 11% ਦੀ ਹੈਗੀ ਆ।
ਸੇਲ ਤੁਸੀਂ ਦੇਖ ਲਿਓ, ਕੁਆਟਰਲੀ ਕਾਫੀ ਵੱਧ ਰਹੀ ਹੈ, 15,698 ਕਰੋੜ ਦੀ ਹੈ ਜੀ। ਜਿਹੜਾ ਕੰਪਨੀ ਦਾ ਡੈਪਟ ਹੈਗਾ, ਉਹ ਵੀ ਇਸ ਟਾਈਮ ਵੱਧ ਗਿਆ ਵਾ ਜੀ। ਡੈਪਟ ਔਨ ਇਕੁਇਟੀ ਜਿਹੜਾ ਹੈਗਾ 1.73 ਕਰੋੜ ਦਾ ਜੀ। ਕੰਪਨੀ ਦੀ ਜੇ ਸੇਲ ਦੀ ਗੱਲ ਕਰੀਏ ਕੁਆਟਰਲੀ, ਮਾਰਚ 2024 ਵਿੱਚ 15,847 ਕਰੋੜ ਦੀ ਸੀਗੀ, ਜੂਨ ਵਿੱਚ 17,294 ਕਰੋੜ ਦੀ ਸੀਗੀ ਅਤੇ ਸਤੰਬਰ ਵਿੱਚ ਫੇਰ ਥੋੜ੍ਹੀ ਜਿਹੀ ਘੱਟ ਗਈ ਹੈ, ਜਿਹਦੇ ਕਰਕੇ ਸ਼ੇਅਰ ਦਾ ਪ੍ਰਾਈਸ ਥੋੜ੍ਹਾ ਜਿਹਾ ਡਾਊਨ ਚੱਲ ਰਿਹਾ ਵਾ। ਜਿਹੜਾ ਕੰਪਨੀ ਦਾ ਓਪਰੇਟਿੰਗ ਪ੍ਰੋਫਿਟ ਹੈਗਾ, ਉਹ ਥੋੜ੍ਹਾ ਜਿਹਾ ਵੱਧ ਵਾ ਜੀ। ਮਾਰਚ 2024 ਵਿੱਚ 2307 ਕਰੋੜ ਦਾ ਸੀਗਾ ਜੀ, ਜੂਨ ਵਿੱਚ 3062 ਕਰੋੜ ਦਾ ਜੀ, ਸਤੰਬਰ ਵਿੱਚ 3271 ਕਰੋੜ ਦਾ ਜੀ। ਨੈੱਟ ਪ੍ਰੋਫਿਟ ਦੀ ਜੇ ਗੱਲ ਕਰੀਏ, ਨੈੱਟ ਪ੍ਰੋਫਿਟ ਵੀ ਇਹਦਾ ਠੀਕ ਠਾਕ ਹੀ ਹੈਗਾ ਵਾ ਜੀ। ਨੈੱਟ ਪ੍ਰੋਫਿਟ ਮਾਰਚ ਵਿੱਚ 1046 ਦਾ ਸੀਗਾ ਜੀ, ਜੂਨ ਵਿੱਚ 1199 ਕਰੋੜ ਦਾ ਸੀਗਾ ਜੀ ਅਤੇ ਸਤੰਬਰ ਵਿੱਚ 1093 ਕਰੋੜ। ਕੰਪਨੀ ਦੀ ਹੋਲਡਿੰਗ ਦੀ ਗੱਲ ਕਰੀਏ, ਹੋਲਡਿੰਗ ਜਿਹੜੀ ਪ੍ਰੋਮੋਟਰਾਂ ਕੋਲ ਹੈਗੀ 46% ਦੀ ਹੈਗੀ ਹੈ ਜੀ ਅਤੇ ਜਿਹੜੀ FIL ਹੈਗੀ ਉਹਦੇ ਵਿੱਚ 9% ਤੱਕ ਦੀ ਹੈਗੀ ਹੈ ਜੀ ਇਨਵੈਸਟਮੈਂਟ ਉਹਨਾਂ ਦੀ। DIL ਦੀ ਹੈਗੀ 16% ਦੀ। ਗੌਰਮੈਂਟ ਵੀ ਇਹਦੇ ਵਿੱਚ ਇਨਵੈਸਟਡ ਹੈਗੀ 33%, 0.33%, ਠੀਕ ਹੈ ਜੀ। ਪਬਲਿਕ 27% ਦੀ ਹੋਲਡਿੰਗ ਰੱਖਦੀ ਆ। ਸਟੋਕ ਕਾਫੀ ਅੱਛਾ ਵਾ, ਤੁਸੀਂ ਇਹਦੇ ਵਿੱਚ ਇਨਵੈਸਟਮੈਂਟ ਕਰ ਸਕਦੇ ਆ। ਜੇ ਤੁਸੀਂ ਇਹਦੇ ਵਿੱਚ ਸਿੱਧੀ ਇਨਵੈਸਟਮੈਂਟ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਇਹਦੇ ਵਿੱਚ SIP ਵੀ ਕਰ ਸਕਦੇ ਆ ਅਤੇ ਤੁਹਾਨੂੰ ਲੰਬੇ ਸਮੇਂ ਵਿੱਚ ਇਹ ਕਾਫੀ ਵਧੀਆ ਰਿਟਰਨ ਦੇ ਸਕਦੀ ਆ ਅਤੇ ਸਟੋਕ ਨੂੰ ਤੁਸੀਂ ਇਹ ਵਾਲੇ ਨੂੰ ਰੱਖ ਸਕਦੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਦੂਜਾ ਸਟੋਕ ਜਿਹੜਾ ਹੈਗਾ, ਉਹਦਾ ਨਾਮ ਹੈਗਾ ITC। ITC ਦਾ ਜਿਹੜਾ ਸਟੋਕ ਹੈਗਾ, ਇਹ FMGC ਦੇ ਵਿੱਚ ਆਉਂਦਾ ਵਾ ਜੀ, ਠੀਕ ਹੈ ਜੀ। FMGC ਕੰਪਨੀਆਂ ਉਹ ਹੁੰਦੀਆਂ ਜਿਹੜੀਆਂ ਡੇਲੀ ਗੁੱਡਸ ਪ੍ਰੋਵਾਈਡ ਕਰਦੀਆਂ, ਜਿਵੇਂ ਕਿ ਤੁਸੀਂ ਦੇਖਿਆ ਹੋਣਾ ਘਰਾਂ ਵਿੱਚ ਵਰਤਿਆ ਜਾਣ ਵਾਲਾ ਆਸ਼ੀਰਵਾਦ ਜਿਹੜਾ ਆਟਾ ਵਾ, ਉਹ ਇਸੇ ਕੰਪਨੀ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਇਹਦੀ ਆਪਾਂ ਗੱਲ ਕਰੀਏ, ਅਗਰਬੱਤੀਆਂ ਜੋ ਘਰ ਵਿੱਚ ਵਰਤਦੇ ਹਾਂ, ਉਹ ਵੀ ਇਸੇ ਕੰਪਨੀ ਦੇ ਬਣਦੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਤੰਬਾਕੂ ਨਾਲ ਜਿਹੜੀਆਂ ਬਣੀਆਂ ਹੁੰਦੀਆਂ ਚੀਜ਼ਾਂ, ਸਿਗਰਟ ਵਗੈਰਾ, ਉਹ ਵੀ ਇਸੇ ਕੰਪਨੀ ਦੇ, ਠੀਕ ਹੈ ਜੀ। ਕੰਪਨੀ ਕਾਫੀ ਫੰਡਾਮੈਂਟਲੀ ਸਟਰੋਂਗ ਹੈਗੀ ਆ ਅਤੇ ਇਹ ਕੰਪਨੀ ਜਿਹੜੀ ਹੈਗੀ ਆ ਹੋਟਲ ਵਿੱਚ ਵੀ ਹੈਗੀ ਆ, ਠੀਕ ਹੈ ਜੀ। ਹੋਟਲ ਵੀ ਇਹਨਾਂ ਦੇ ਚੱਲਦੇ ਆ ਬਾਹਰ, ਤੁਸੀਂ ਦੇਖ ਸਕਦੇ ਆ ਜੀ। ਫਾਈਨੈਂਸ਼ੀਅਲੀ ਜਿਹੜੀ ਆਪਾਂ ਦੇਖਾਂਗੇ, ਉਹਦੇ ਵਿੱਚ ਅੱਗੇ ਤੁਹਾਨੂੰ ਨਜ਼ਰ ਆਏਗਾ ਜੀ। ਜੇ ਆਪਾਂ ਸਟੋਕ ਦੇ ਪ੍ਰਾਈਸ ਦੀ ਗੱਲ ਕਰੀਏ, ਇਸ ਟਾਈਮ 467 ਰੁਪਏ ਦੇ ਟਰੇਡ ਕਰ ਰਿਹਾ ਵਾ ਜੀ। ਕੰਪਨੀ ਕਾਫੀ ਅੰਡਰ ਵੈਲਿਊ ਹੈਗੀ ਹੈ ਜੀ। ਕੰਪਨੀ ਨੇ ਪਿਛਲੇ 6 ਮਹੀਨਿਆਂ ਵਿੱਚ ਕਾਫੀ ਵਧੀਆ ਰਿਟਰਨ ਦਿੱਤੀ ਹੈ ਜੀ। ਸਟੋਕ 439 ਤੋਂ ਚੱਲ ਕੇ 467 ਤੱਕ ਆ ਗਿਆ। ਜੇ ਇੱਕ ਸਾਲ ਵਿੱਚ ਦੇਖੀਏ, ਥੋੜ੍ਹਾ ਡਾਊਨ ਵਾ। ਜੇ ਆਪਾਂ ਦੇਖੀਏ, ਸਟੋਕ ਪਹਿਲਾਂ 2019 ਤੱਕ 247 'ਤੇ ਹੀ ਰੁਕਿਆ ਪਿਆ ਸੀਗਾ ਜੀ। ਉਸ ਤੋਂ ਬਾਅਦ ਇਹਨੇ ਅਚਾਨਕ ਕਾਫੀ ਵਧੀਆ ਰਿਟਰਨ ਦਿੱਤੀ ਹੈ ਜੀ।
ਜੇ ਆਪਾਂ ਕੰਪਨੀ ਦੇ ਬਿਜ਼ਨਸ ਮਾਡਲ ਦੀ ਗੱਲ ਕਰੀਏ, ਆਪਾਂ ਅੱਗੇ ਗੱਲ ਕਰਨ ਜਾ ਕੰਪਨੀ ਦੀ, ਜੇ ਆਪਾਂ ਬਿਜ਼ਨਸ ਮਾਡਲ ਦੀ ਗੱਲ ਕਰੀਏ, ਕੰਪਨੀ 1910 ਤੋਂ ਸਿਗਰਟ ਮੈਨੂਫੈਕਚਰਿੰਗ ਹੋ ਗਿਆ, FMGC cigarette ਹੋ ਗਿਆ, ਹੋਟਲ ਹੋ ਗਿਆ, ਪੇਪਰ ਬੋਰਡ ਹੋ ਗਿਆ, ਪੇਪਰ ਐਂਡ ਪੈਕੇਜਿੰਗ ਹੋ ਗਿਆ, ਐਗਰੀ ਬਿਜ਼ਨਸ ਹੋ ਗਿਆ, ਇਹ ਕੰਪਨੀਆਂ ਵਿੱਚ, ਇਹ ਫੀਲਡ ਵਿੱਚ ਕੰਮ ਕਰਦੀਆਂ ਵਾ ਜੀ। ਇਸ ਤੋਂ ਇਲਾਵਾ ਕੰਪਨੀ ਜਿਹੜੀ ਹੈਗੀ ਆ, ਆਸ਼ੀਰਵਾਦ ਆਟਾ ਹੋ ਗਿਆ, ਸਨਫਿਸਟ ਬਿਸਕੁਟ ਆਪਾਂ ਛੋਟੇ ਹੁੰਦੇ ਤੋਂ ਬਹੁਤ ਖਾਂਦੇ ਆ ਰਹੇ ਹਾਂ। ਇਸ ਤੋਂ ਬਾਅਦ ਬਿੰਗੋ ਹੋ ਗਿਆ, ਜਿੱਪੀ ਨਿਊਡਲਸ ਹੋ ਗਿਆ, ਉਹ ਵੀ ਇਹੀ ਬਣਾਉਂਦੀ ਆ। ਕੈਂਡੀਮੈਨ ਹੋ ਗਿਆ, ਇਹ ਵੀ ਇਹੀ ਬਣਾਉਂਦੀ ਆ। ਪਰਸਨਲ ਕੇਅਰ ਜਿਵੇਂ ਫੀਮਾ ਹੋ ਗਿਆ, ਸੈਵਲੋਨ ਹੋ ਗਿਆ, ਵੀਵਾ ਹੋ ਗਿਆ, ਸੁਪਰੀਆ ਹੋ ਗਿਆ, ਸਭ ਇਸੀ ਕੰਪਨੀ ਦੇ ਬ੍ਰੈਂਡ ਆ, ਠੀਕ ਹੈ ਜੀ, ਜਿਹੜੇ ਵੱਡੇ ਵੱਡੇ ਤੁਸੀਂ ਵੀ ਦੇਖੇ ਹੋਏ ਆ, ਤੁਸੀਂ ਵਰਤੇ ਹੋਏ। ਉਸ ਤੋਂ ਬਾਅਦ ਜਿਹੜੀ ਕੰਪਨੀ ਆ, ਹੋਟਲ ਬਿਜ਼ਨਸ ਵਿੱਚ ਵੀ ਹੈਗੀ ਆ। 108 ਹੋਟਲ ਹੈ ਚੱਲਦੇ 70 ਲੋਕੇਸ਼ਨਾਂ ਵਿੱਚ, ਠੀਕ ਹੈ ਜੀ, ਕੰਟਰੀ ਦੇ ਵਿੱਚ। ਜੇ ਆਪਾਂ ਕੰਪਨੀ ਦੇ ਬਿਜ਼ਨਸ ਰੈਵਨਿਊ ਦੀ ਗੱਲ ਕਰੀਏ, 27 37% ਜਿਹੜਾ ਬਿਜ਼ਨਸ ਆ ਉਹ ਸਿਗਰਟ ਤੋਂ ਆਉਂਦਾ ਵਾ ਜੀ, FMGC ਤੋਂ 23% ਆਉਂਦਾ, ਹੋਟਲ ਤੋਂ 3% ਦਾ ਰੈਵਨਿਊ ਹੈਗਾ, ਪੇਪਰ ਐਂਡ ਪੈਕੇਜਿੰਗ ਤੋਂ 11% ਦਾ ਰੈਵਨਿਊ, ਐਗਰੀਕਲਚਰ ਤੋਂ 23% ਦਾ ਰੈਵਨਿਊ ਆ, ਠੀਕ ਹੈ ਜੀ। ਜੇ ਕੰਪਨੀ ਦੀ ਮਾਰਕੀਟ ਕੈਪ ਦੀ ਗੱਲ ਕਰੀਏ, ਮਾਰਕੀਟ ਕੈਪ ਕਾਫੀ ਸੋਹਣੀ ਆ, 5,83,000 ਕਰੋੜ ਦੀ ਮਾਰਕੀਟ ਕੈਪ ਆ ਜੀ। ਇਸ ਟਾਈਮ ਕਰੰਟ ਜਿਹੜਾ ਪ੍ਰਾਈਸ ਚੱਲ ਰਿਹਾ 467 ਰੁਪਏ ਚੱਲ ਰਿਹਾ। ਹਾਈ ਜਿਹੜਾ ਗਿਆ ਸੀ 529 ਰੁਪਏ ਅਤੇ ਲੋ ਜਿਹੜਾ ਗਿਆ ਵਾ 399 ਰੁਪਏ। PE ਠੀਕ ਵਾ, ਤੁਸੀਂ ਅੱਜ ਵੀ ਇਹਨੂੰ ਬਾਈ ਕਰ ਸਕਦੇ। ਕਾਫੀ ਕੰਪਨੀ, ਮੈਂ ਤੁਹਾਨੂੰ ਪਹਿਲੇ ਕਿਹਾ, ਕਾਫੀ ਅੰਡਰ ਵੈਲਿਊ ਆ। ਕੰਪਨੀ ਜਿਹੜਾ ਪ੍ਰਾਈਸ ਘੱਟੋ ਘੱਟ 1000 ਰੁਪਏ ਤੋਂ ਉੱਪਰ ਹੋਣਾ ਚਾਹੀਦਾ, ਬਟ ਇਹ ਹਲੇ ਵੀ 400 ਕੁਛ ਰੁਪਏ ਟਰੇਡ ਕਰਦੀ ਆ। ਤੁਸੀਂ ਇਹਨੂੰ ਆਪਣੀ ਰਡਾਰ ਵਿੱਚ ਰੱਖ ਸਕਦੇ ਆ। ਉਸ ਤੋਂ ਬਾਅਦ ਡਿਵੀਡੈਂਡ ਕੰਪਨੀ ਜਿਹੜੀ ਹਰੇਕ ਸਾਲ 2.95 ਦਾ ਦਿੰਦੀ ਵੀ ਹੈ, ਠੀਕ ਹੈ ਜੀ। ਰਿਟਰਨ ਔਨ ਇਕੁਇਟੀ 28% ਦੀ ਹੈਗੀ ਆ ਜੀ। ਕੁਆਟਰਲੀ ਸੇਲ ਜਿਹੜੀ 20,000 ਕਰੋੜ ਦੀ ਹੈਗੀ ਆ ਜੀ। ਕੰਪਨੀ ਦੇ ਉੱਤੇ ਜਿਹੜਾ ਕਰਜ਼ਾ ਹੈਗਾ 304 ਕਰੋੜ ਦਾ ਵਾ ਜੀ। ਜੇ ਆਪਾਂ ਪ੍ਰਮੋਟਰਾਂ ਦੀ ਹੋਲਡਿੰਗ ਦੀ ਗੱਲ ਕਰੀਏ, ਕੰਪਨੀ ਜਿਹੜੇ ਪ੍ਰਮੋਟਰ ਹੈਗੇ 40% ਇਨਵੈਸਟਡ ਹੈਗੇ ਆ ਜੀ, ਅਤੇ ਜਿਹੜੀ DIL ਹੈਗਾ ਉਹ 44% ਇਨਵੈਸਟਡ ਹੈਗਾ। ਗੌਰਮੈਂਟ ਨੇ 0.04% ਦੀ ਹੈਗੀ, ਪਬਲਿਕ ਇਸ ਵਿੱਚ 14% ਇਨਵੈਸਟਡ ਹੈਗੀ, ਠੀਕ ਹੈ ਜੀ। ਪਬਲਿਕ ਨੇ ਆਪਣੀ ਹੋਲਡਿੰਗ ਥੋੜ੍ਹੀ ਜਿਹੀ ਘੱਟ ਕੀਤੀ ਆ। ਨੰਬਰ 3 'ਤੇ ਆਪਾਂ ਜਿਹੜਾ ਸ਼ੇਅਰ ਲੈ ਕੇ ਆਏ ਉਹ ਫਾਰਮਾ ਦੇ ਰਿਲੇਟਡ ਹੈਗਾ, ਜਿਹਦਾ ਨਾਮ ਹੈਗਾ ਸਨ ਫਾਰਮਾ ਇੰਡਸਟਰੀ ਲਿਮਟਿਡ। ਜਿਹੜਾ ਇਹਦਾ ਸ਼ੇਅਰ ਪ੍ਰਾਈਸ ਹੈਗਾ ਇਸ ਟਾਈਮ 1746 ਰੁਪਏ ਟਰੇਡ ਕਰ ਰਿਹਾ ਵਾ, ਅਤੇ ਜਿਹੜੇ ਕੰਪਨੀ ਦੇ ਸ਼ੇਅਰ ਨੇ ਪਿਛਲੇ ਇੱਕ ਸਾਲ ਵਿੱਚ 38% ਦੀ ਰਿਟਰਨ ਦਿੱਤੀ ਅਤੇ 485 ਰੁਪਏ ਵਾਧਾ ਕੀਤਾ, ਠੀਕ ਹੈ ਜੀ। ਕੰਪਨੀ ਦਾ ਜਿਹੜਾ ਹਾਈ ਗਿਆ ਸੀਗਾ ਸ਼ੇਅਰ ਉਹ 1799 'ਤੇ ਗਿਆ ਸੀਗਾ, ਲੋ ਜਿਹੜਾ ਗਿਆ 1743 'ਤੇ। ਕੰਪਨੀ ਜਿਹੜੀ ਡਿਵੀਡੈਂਡ ਹਰੇਕ ਸਾਲ ਦੇ ਰਹੀ ਹੈ 0.77 ਦਾ ਦੀ। ਜਿਹੜਾ ਇਹਦਾ ਪੀ ਰੇਸ਼ੋ ਹੈਗਾ 37 ਦਾ ਹੈਗਾ ਵਾ ਜੀ, ਅਤੇ ਜਿਹੜੀ ਕੰਪਨੀ ਮਾਰਕੀਟ ਕੈਪ ਹੈਗੀ 4 ਲੱਖ ਕਰੋੜ ਦੀ ਹੈ ਜੀ। ਸਨ ਫਾਰਮਾ ਜਿਹੜੀ ਕੰਪਨੀ ਹੈਗੀ ਉਹ ਇੰਡੀਆ ਦੀ ਸਭ ਤੋਂ ਲਾਰਜੈਸਟ ਕੰਪਨੀ ਹੈ ਜਿਹੜੀ ਫਾਰਮਾਸਿਊਟੀਕਲ ਦੇ ਵਿੱਚ ਆਉਂਦੀ ਹੈ, ਠੀਕ ਹੈ ਜੀ।
ਕੰਪਨੀ fundamental ਕਾਫੀ ਸਟਰੋਂਗ ਆ। ਅਤੇ ਆਪਾਂ ਇਹਦੀ ਜੇ ਮਾਰਕੀਟ ਕੈਪ ਦੀ ਗੱਲ ਕਰੀਏ, 4,19,000 ਕਰੋੜ ਦੀ ਹੈਗੀ ਹੈ ਜੀ। ਜਿਹੜਾ ਕਰੰਟ ਪ੍ਰਾਈਸ ਹੈਗਾ 1747 'ਤੇ ਟ੍ਰੇਡ ਕਰ ਰਿਹਾ ਵਾ ਜੀ। ਜਿਹੜਾ ਹਾਈ ਗਿਆ ਸੀਗਾ 1960 'ਤੇ ਗਿਆ ਸੀਗਾ, ਲੋ ਜਿਹੜਾ ਗਿਆ 1180 ਰੁਪਏ 'ਤੇ, ਠੀਕ ਹੈ ਜੀ। ਕੰਪਨੀ ਜਿਹੜਾ ਪੀ ਹੈਗਾ 37 ਆ ਜੀ। ਜਿਹੜੀ ਇਹਦਾ ਡਿਵੀਡੈਂਡ ਯੀਲਡ ਹੈਗੀ 0.77 ਆ ਜੀ। ਰਿਟਰਨ ਔਨ ਇਕੁਇਟੀ ਹੈਗੀ ਜਿਹੜੀ 16.7 ਆ ਜੀ। ਕੁਆਟਰਲੀ ਸੇਲ ਤੁਸੀਂ ਦੇਖੋ ਤਾਂ ਸੇਲ ਕਾਫੀ ਵਧੀਆ ਹੈਗੀ ਆ, 13,000 ਕਰੋੜ ਦੀ ਸੇਲ ਹੈਗੀ ਆ। ਕੰਪਨੀ ਜਿਹੜਾ ਕਰਜ਼ਾ ਹੈਗਾ 2500 ਕਰੋੜ ਦਾ ਹੈਗਾ ਵਾ ਜੀ। ਕੰਪਨੀ ਜੇ ਨੈੱਟ ਪ੍ਰੋਫਿਟ ਦੀ ਗੱਲ ਕਰੀਏ, ਕੰਪਨੀ ਦਾ ਨੈੱਟ ਪ੍ਰੋਫਿਟ ਤੁਸੀਂ ਦੇਖ ਸਕਦੇ ਹਰੇਕ ਸਾਲ ਵੱਧ ਹੀ ਰਿਹਾ ਵਾ। ਪਹਿਲਾਂ 2000 ਮਾਰਚ 2023 24 ਦੇ ਮਾਰਚ 2024 ਵਿੱਚ 8513 ਕਰੋੜ ਦਾ ਸੀਗਾ, ਫਿਰ ਜੂਨ ਵਿੱਚ 9610 ਕਰੋੜ ਦਾ ਹੋ ਗਿਆ, ਸਤੰਬਰ ਵਿੱਚ 11,000 ਕਰੋੜ ਦਾ, ਠੀਕ ਹੈ ਜੀ। ਨੈੱਟ ਪ੍ਰੋਫਿਟ ਤਾਂ ਕਾਫੀ ਵੱਧ ਹੋ ਰਿਹਾ ਵਾ, ਵਧੀਆ ਕੰਪਨੀ ਦਾ। ਉਸ ਤੋਂ ਬਾਅਦ ਜੇ ਆਪਾਂ ਇਹ ਪ੍ਰਮੋਟਰਾਂ ਦੀ ਹੋਲਡਿੰਗ ਦੀ ਗੱਲ ਕਰੀਏ, ਪ੍ਰਮੋਟਰ ਦੀ ਜਿਹੜੀ ਹੋਲਡਿੰਗ ਹੈਗੀ 54% ਦੀ ਹੈਗੀ ਆ। FIL ਨੇ ਜਿਹੜੀ ਹੋਲਡਿੰਗ ਤੁਸੀਂ ਦੇਖ ਸਕਦੇ ਵਧਾਈ ਆ, ਜੂਨ ਵਿੱਚ 17% ਦੀ ਸੀਗੀ ਅਤੇ ਸਤੰਬਰ ਵਿੱਚ 18% ਦੀ ਹੋ ਗਈ, ਠੀਕ ਹੈ ਜੀ। DI ਨੇ ਵੀ ਆਪਣੀ ਹੋਲਡਿੰਗ ਕਾਫੀ ਵਧੀਆ ਹੋਲਡ ਕੀਤੀ ਹੋਈ ਆ। ਗੌਰਮੈਂਟ ਵੀ ਇਹਦੇ ਵਿੱਚ 0.11% ਇਨਵੈਸਟਡ ਹੈਗੀ ਆ, ਠੀਕ ਹੈ ਜੀ। ਪਬਲਿਕ ਨੇ ਵੀ ਇਹਦੇ ਵਿੱਚ ਕਾਫੀ ਹੋਲਡਿੰਗ ਰੱਖੀ ਹੋਈ ਹੈ ਜੀ। ਅਤੇ ਸਟੋਕ fundamental ਕਾਫੀ ਸਟਰੋਂਗ ਆ ਅਤੇ ਤੁਸੀਂ ਇਹਨੂੰ ਆਪਣੀ ਰਡਾਰ ਵਿੱਚ ਰੱਖ। ਅਗਰ ਤੁਸੀਂ ਇਹਨਾਂ ਸਟੋਕ ਦੇ ਵਿੱਚ ਸਟੋਕ ਨੂੰ ਸਿੱਧਾ ਬਾਏ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ SIP ਵੀ ਕਰਕੇ ਇਹਦੇ ਵਿੱਚ ਇਨਵੈਸਟਮੈਂਟ ਕਰ ਸਕਦੇ ਆ। SIP ਤੁਸੀਂ ਹਰੇਕ ਮਹੀਨੇ 100 ਰੁਪਏ ਤੋਂ ਲੈ ਕੇ 500 ਰੁਪਏ ਤੱਕ ਜਾਂ 500 ਤੋਂ ਜ਼ਿਆਦਾ ਤੁਸੀਂ ਹਰੇਕ ਮਹੀਨੇ ਲਗਾ ਸਕਦੇ ਆ। ਸਟੋਕ fundamental ਕਾਫੀ ਸਟਰੋਂਗ ਆ, ਤੁਸੀਂ ਇਹਨੂੰ ਆਪਣੀ ਰਡਾਰ ਵਿੱਚ ਰੱਖ ਸਕਦੇ ਆ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਤੁਹਾਨੂੰ ਵਧੀਆ ਗਰੋਥ ਦੇ ਸਕੇ, ਠੀਕ ਹੈ ਜੀ। ਇੱਦਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਲਿਓ ਤਾਂ ਕਿ ਇੱਦਾਂ ਦੀ ਹੋਰ ਵੀਡੀਓ ਲੈ ਕੇ ਆਪਾਂ ਆਉਂਦੇ ਰਹੀਏ। ਧੰਨਵਾਦ ਜੀ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।